ਕਲਾ ਦੇ ਅੰਗ ਸੰਗ ਵਿੱਚ ਮੋਹਨ ਗਿੱਲ ਇੱਕ ਵਾਰ ਫਿਰ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਕਹਿੰਦਾ, ਬੜੀ ਖੁਸ਼ੀ ਮਹਿਸੂਸ ਕਰ ਰਿਹਾ। ਅੱਜ ਇਸ ਕਲਾ ਦੇ ਅੰਗ ਸੰਗ ਦੇ ਵਿਹੜੇ ਦੇ ਵਿੱਚ ਸਾਡੇ ਭੈਣ ਜੀ ਪਰਮਿੰਦਰ ਸਵੈਚ ਆਏ ਹੋਏ ਨੇ। ਉਹਨਾਂ ਦਾ ਨਾਂ ਕਿਸੇ ਜਾਣ ਪਛਾਣ ਦਾ ਮੁਹਤਾਜ ਤਾਂ ਨਹੀਂ ਹੈ। ਉਹ ਕੁਝ ਕੁ ਲੋਕ ਮੈਨੂੰ ਬੜੇ ਚੰਗੇ ਲੱਗਦੇ ਆ, ਕਿਉਂਕਿ ਉਹ ਐਸੀਆਂ ਸ਼ਖਸੀਅਤਾਂ ਹੁੰਦੀਆਂ ਨੇ ਜਿਹੜੇ ਕਿ ਜਿਨ੍ਹਾਂ ਦੇ ਪੈਰ ਧਰਤੀ ਨਾਲ ਜੁੜੇ ਹੋਏ ਨੇ ਔਰ ਉਹ ਹਮੇਸ਼ਾ ਹੀ ਜਿਹੜੇ ਲੁੱਟੇ ਜਾ ਰਹੇ ਲੋਕਾਂ ਦੇ ਨਾਲ ਖੜ੍ਹਦੇ ਆ ਔਰ ਲੁੱਟਣ ਵਾਲਿਆਂ ਦੇ ਖਿਲਾਫ ਆਪਣੀ ਜ਼ੋਰਦਾਰ ਆਵਾਜ਼ ਉਠਾਉਂਦੇ ਆ। ਜਿੱਥੇ ਉਹਨਾਂ ਨੇ ਨਾਟਕ ਲਿਖੇ, ਕਵਿਤਾਵਾਂ ਲਿਖੀਆਂ, ਉਹਨਾਂ ਦੇ ਵਿੱਚ ਉਹਨਾਂ ਨੇ ਇਸੇ ਗੱਲ ਨੂੰ, ਇਸੇ ਸੋਚ ਨੂੰ ਬਰਕਰਾਰ ਰੱਖਿਆ ਹੋਇਆ ਹੈਗਾ। ਤਿੰਨ ਉਹਨਾਂ ਦੀਆਂ ਪੁਸਤਕਾਂ ਨਾਟਕਾਂ ਦੀਆਂ ਆ ਚੁੱਕੀਆਂ ਨੇ ਅਤੇ ਕਵਿਤਾ ਦੀ ਉਹਨਾਂ ਦੀ ਤੀਸਰੀ ਕਿਤਾਬ ਹੁਣੇ ਹੀ ਸਾਡੇ ਹੱਥਾਂ 'ਚ ਆਈ ਆ, ਜ਼ਰਦ ਰੰਗਾਂ ਦਾ ਮੌਸਮ। ਮੈਂ ਇਹ ਕਿਤਾਬ ਪੜ੍ਹੀ ਆ ਔਰ ਮੈਂ ਇੰਜੋਏ ਕੀਤਾ ਇਹਨੂੰ, ਔਰ ਇੰਜੋਏ ਹੀ ਨਹੀਂ ਕੀਤਾ, ਇਹਦੇ ਵਿੱਚ ਮੈਨੂੰ ਸਿੱਖਣ ਨੂੰ ਬੜਾ ਕੁਛ ਮਿਲਿਆ ਔਰ ਤੁਹਾਨੂੰ ਪਤਾ ਲੱਗਦਾ ਵੀ ਦੁਨੀਆ ਦੇ ਉੱਤੇ ਕੀ ਹੋ ਰਿਹਾ। ਆਓ ਸਭ ਤੋਂ ਪਹਿਲਾਂ ਤਾਂ ਪਰਮਿੰਦਰ ਕੌਰ ਸਵੈਚ ਭੈਣ ਜੀ, ਜੀ ਆਇਆਂ ਨੂੰ।
ਤੁਹਾਡਾ ਵੀਰ ਜੀ ਧੰਨਵਾਦ ਕਿ ਤੁਸੀਂ ਮੈਨੂੰ ਪੰਜਾਬੀ ਚੈਨਲ ਦੇ ਦਰਸ਼ਕਾਂ ਦੇ ਰੂਬਰੂ ਕਰ ਰਹੇ ਹੋ।
ਤੁਸੀਂ, ਮੈਂ ਪਹਿਲਾਂ ਹੀ ਕਹਿ ਚੁੱਕਿਆ ਵੀ ਕੁਝ ਕੁ ਲੋਕ ਮੇਰੇ ਫੇਵਰੇਟ ਲੋਕ ਹੁੰਦੇ ਆ। ਤੁਸੀਂ, ਤੁਹਾਡੀ ਸ਼ਖਸੀਅਤ ਐਸੀ ਆ ਵੀ ਜਿਹਦੇ ਵਿੱਚ ਕੋਈ ਬਲ ਛਲ ਨਹੀਂ ਹੈਗਾ। ਜੋ ਤੁਸੀਂ ਲਿਖਦੇ ਹੋ ਉਹ ਤੁਸੀਂ ਜਿਉਂਦੇ ਹੋ।
ਹਾਂਜੀ,
ਇਹ ਇਸ ਤਰ੍ਹਾਂ ਦਾ ਸੁਭਾਅ ਤੁਹਾਡਾ ਕਿਵੇਂ ਬਣਿਆ?
ਅਸਲ ਵਿੱਚ ਮੈਨੂੰ ਇੱਦਾਂ ਲੱਗਦਾ ਵੀ ਬਹੁਤ ਸਾਰੀਆਂ ਗੱਲਾਂ ਵੈਸੇ ਤਾਂ ਤੁਹਾਨੂੰ ਹਾਲਾਤ ਵੀ ਬਣਾ ਦਿੰਦੇ ਨੇ, ਪਰ ਮੈਨੂੰ ਇਹ ਸਾਰਾ ਕੁਝ ਵਿਰਸੇ ਚੋਂ ਵੀ ਮਿਲਿਆ।
ਵਿਰਸੇ 'ਚੋਂ ਮਿਲਿਆ, ਹਾਂਜੀ।
ਹਾਂਜੀ, ਵਿਰਸਾ ਵੀ ਸੀਗਾ ਅਤੇ ਫਿਰ ਮੇਰੇ ਹਾਲਾਤ ਵੀ ਉਸ ਕਿਸਮ ਦੇ, ਕਿਉਂਕਿ ਸਾਡੀ ਉੱਥੇ ਦੀ ਲਾਈਫ ਸੀ ਜਿਹੜੀ ਜੱਦੋ ਜਹਿਦ ਆਪਾਂ ਜਿਹੜਾ ਹੁੰਦੀ ਆ।
ਕਰਨੈਲ ਸਿੰਘ ਈਸੜੂ ਤੁਹਾਡੇ?
ਹਾਂਜੀ, ਕਰਨੈਲ ਸਿੰਘ ਈਸੜੂ ਮੇਰੇ ਚਾਚਾ ਜੀ ਸੀਗੇ ਅਤੇ ਮੇਰੇ ਬਾਬਾ ਜੀ ਗਦਰ ਲਹਿਰ ਦੇ ਵਿੱਚ ਰਹੇ ਆ, ਅਤੇ ਉਹਨਾਂ ਕਰਕੇ ਵੀ, ਅਤੇ ਬਾਕੀ ਫਿਰ ਐਂ ਆ ਘਰ ਦੇ ਵਿੱਚ ਸਾਡੇ ਉਸ ਜਿਹਾ ਮਾਹੌਲ ਸੀ ਵੀ ਕਾਮਰੇਡ ਆਉਂਦੇ ਜਾਂਦੇ ਸੀ, ਉਹਨਾਂ ਤੋਂ ਪਤਾ ਲੱਗਦਾ ਸੀ।
ਹਾਂ ਹਾਂਜੀ,
ਉਹ ਉਂਝ ਵੀ ਜਿੱਦਾਂ ਐਂ ਹੁੰਦਾ ਸੀ ਵੀ ਮੈਨੂੰ ਪਤਾ, ਮੈਂ ਜਦ ਛੋਟੀ ਹੁੰਦੀ ਸੀ, ਮੇਰੇ ਬਾਪੂ ਜੀ ਜਿਵੇਂ ਪਿੰਡ ਦੇ ਵਿੱਚ ਕਿਸੇ ਨਾਲ ਵੀ ਕਿਤੇ ਧੱਕਾ ਹੁੰਦਾ ਸੀਗਾ, ਉਹ ਉੱਥੇ ਹਾਜ਼ਰ ਹੁੰਦੇ ਸੀਗੇ। ਉੱਦਾਂ ਉਹ ਜਾਂਦੇ ਨਹੀਂ ਸੀ ਆਮ ਲੋਕਾਂ ਦੇ ਪਿੰਡਾਂ 'ਚ ਕੁਛ ਵੀ ਹੋ ਰਿਹਾ, ਉਹਨਾਂ ਨੇ ਕਦੇ ਨਹੀਂ ਜਾਣਾ, ਪਰ ਜਦੋਂ ਕੋਈ ਕਿਤੇ ਵੀ ਇੱਦਾਂ ਦੀ ਗੱਲ ਹੁੰਦੀ ਸੀ ਤਾਂ ਉੱਥੇ ਖੜ੍ਹੇ ਹੁੰਦੇ ਸੀ, ਹਾਜ਼ਰ ਹੁੰਦੇ ਸੀ।
ਖੜੇ ਹੁੰਦੇ ਸੀ।
ਸੋ ਮੈਨੂੰ ਇੱਦਾਂ ਲੱਗਦਾ ਵੀ ਬਚਪਨ ਤੋਂ ਹੀ ਤੁਹਾਡੇ ਉਹ ਅੰਦਰ ਹੀ ਬਣ ਜਾਂਦੀਆਂ ਨੇ ਗੱਲਾਂ, ਵੀ ਇਹ ਗੱਲਾਂ 'ਤੇ ਗੱਲ ਵੀ ਸਾਨੂੰ ਖੜ੍ਹਨਾ ਚਾਹੀਦਾ, ਹੋਣਾ ਚਾਹੀਦਾ।
ਹਾਂ, ਖੜਨਾ
ਜਿੱਦਾਂ ਐਂ ਹੁੰਦਾ ਸੀ ਵੀ ਉਹ ਕਿਸੇ 'ਚ ਗੱਲ 'ਚ ਉਹ ਦਖਲ ਅੰਦਾਜ਼ੀ ਨਹੀਂ ਸੀ ਕਰਦੇ, ਪਰ ਜਦੋਂ ਕਦੇ ਹੱਕ ਦੀ ਗੱਲ ਹੈ ਤਾਂ ਸਾਰਾ ਪਿੰਡ ਉਹਨਾਂ ਕੋਲ ਆਉਂਦਾ ਹੁੰਦਾ ਸੀ ਰਾਏ ਸਲਾਹ ਵੀ ਲੈਣ ਅਤੇ ਗੱਲ ਕਰਨ ਵੀ ਹਾਂ ਠੀਕ ਆ।
ਡਟ ਕੇ।
ਉਹਨਾਂ ਤੋਂ ਡਰਦੇ ਬਹੁਤ ਹੁੰਦੇ ਸੀ ਲੋਕ ਵੀ ਜੇ ਇਹਨਾਂ ਦੇ ਸਾਹਮਣੇ ਅਸੀਂ ਕੋਈ ਗਲਤ ਕੰਮ ਕਰਤਾ ਵੀ ਸਾਨੂੰ ਇਹਨਾਂ ਨੇ ਕਹਿ ਦੇਣਾ, ਹਾਂਜੀ, ਬਖਸ਼ਣਾ ਨਹੀਂ ਗਾ।
ਬਖਸ਼ਣਾ ਨਹੀਂ।
ਹਾਂਜੀ
ਔਰ ਫਿਰ ਵਿਆਹ ਹੋਇਆ ਤਾਂ ਉੱਥੇ ਵੀ ਉਹੀ ਮਾਹੌਲ ਮਿਲ ਗਿਆ ਤੁਹਾਨੂੰ?
ਹਾਂਜੀ, ਉਹ ਵੀ ਮਾਹੌਲ ਇਹੀ ਆ ਵੀ ਅਸਲ ਵਿੱਚ ਤਾਂ ਐਂ ਸੀ, ਮੈਂ ਉੱਥੇ ਵੀ PSU ਦੇ ਵਿੱਚ ਕੰਮ ਕਰਦੀ ਰਹੀ ਹਾਂ।
ਹੂੰ ਹੂੰ
ਸਾਡੇ ਕਾਲਜ ਦੇ ਵਿੱਚ ਜਿਹੜਾ PSU ਦਾ ਯੂਨਿਟ ਸੀ, ਉਹ ਮੈਂ ਹੀ ਖੜ੍ਹਾ ਕੀਤਾ ਸੀਗਾ, ਅਤੇ ਉੱਥੋਂ ਹੀ ਜਦੋਂ ਉਸ ਜੇ ਲੋਕਾਂ ਨਾਲ ਵਾਹ ਸੀਗਾ ਤਾਂ ਉਹਦੇ ਵਿੱਚੋਂ ਮੈਨੂੰ ਮਲਕੀਤ ਮਿਲੇ।
ਹੂੰ ਹੂੰ ਕਿਆ ਬਾਤ ਹੈ।
ਅਤੇ ਉਹ ਤੋਂ ਬਾਅਦ ਚਲੋ ਖੈਰ, ਇਹ ਮੇਰਾ ਪਹਿਲੀ ਚੋਇਸ ਸੀ ਵੀ ਮੇਰੀ ਪਹਿਲੀ ਗੱਲ ਵੀ ਇਹੀ ਸੀ ਵੀ ਮੈਂ ਲੋਕਾਂ ਦੇ ਵਿੱਚ ਕੰਮ ਕਰਦੀ ਹਾਂ ਅਤੇ ਕਰਦੀ ਰਹੂੰਗੀ, ਵੀ ਇਹਦੇ ਲਈ ਨਹੀਂ ਮੈਨੂੰ ਰੋਕਣਾ।
ਹੂੰ ਹੂੰ
ਅਤੇ ਉਹਨਾਂ ਦੀ ਇਹ ਸ਼ਾਬਾਸ਼ ਇਹ ਆ ਵੀ ਉਹਨਾਂ ਨੇ ਮੈਨੂੰ ਇਸ ਗੱਲ ਤੋਂ ਕਦੇ ਨਹੀਂ ਰੋਕਿਆ।
ਉਹ ਤਾਂ ਨਾਲ ਖੜਦੇ ਆ।
ਹਾਂਜੀ, ਉਹ ਨਾਲ ਖੜ੍ਹਦੇ ਨੇ ਅਤੇ ਉਹ ਕਿਤੇ ਵੀ ਮੈਂ ਜਿਹੜੀ ਗੱਲ ਨੂੰ ਕਹਿੰਦੀ ਹਾਂ ਵੀ ਆਪਾਂ ਨੂੰ ਆਹ ਕਰਨਾ ਚਾਹੀਦਾ ਤਾਂ ਉਹ ਨਾਲ ਹੁੰਦੇ ਨੇ। ਸਗੋਂ ਜੇ ਕਈ ਵਾਰ ਮੈਂ ਪਿੱਛੇ ਹੋਵਾਂ ਤਾਂ ਉਹ ਅੱਗੇ ਹੁੰਦੇ ਆ।
ਉਹ ਕਈ ਵਾਰ ਅੱਗੇ ਹੁੰਦੇ, ਅੱਗੇ ਹੋ ਜਾਂਦੇ ਆ।
ਹਾਂਜੀ ਹਾਂਜੀ, ਇਸ ਕਰਕੇ।
ਹਾਂ ਬਿਲਕੁਲ, ਬਹੁਤ। ਔਰ ਹੁਣ ਗਾਂਹ ਬੱਚੇ ਤੁਹਾਡੇ।
ਅਤੇ ਹੁਣ ਅੱਗੇ ਬੱਚੇ ਨੇ ਮੇਰੇ ਜਿਹੜੇ, ਉਹ ਵੀ, ਹਾਂਜੀ, ਉਹ ਵੀ ਸਾਰੀਆਂ ਐਕਟੀਵਿਟੀਜ਼ ਦੇ ਵਿੱਚ, ਕਿਉਂਕਿ ਇਹ ਸਾਡਾ ਜਿਹੜਾ ਸਮਾਜ ਦੇ ਵਿੱਚ ਕੰਮ ਕਰਨਾ ਹੁੰਦਾ ਨਾ, ਇਕੱਲੇ ਕਹਿਰੇ ਬੰਦੇ ਨੂੰ ਕੰਮ ਕਰਨਾ ਬਹੁਤ ਔਖਾ ਹੁੰਦਾ ਜੇ ਤੁਹਾਡਾ ਪਰਿਵਾਰ ਨਾਲ ਨਹੀਂ ਹੈ। ਜੇ ਤੁਹਾਡਾ ਪਰਿਵਾਰ ਨਾਲ ਆ ਫਿਰ ਤੁਸੀਂ ਸਾਰੇ।
ਵਿਸ਼ੇਸ਼ ਤੌਰ ਤੇ ਲੇਡੀਜ਼ ਲਈ ਤਾਂ ਬਹੁਤ ਜ਼ਿਆਦਾ ਜ਼ਰੂਰੀ।
ਲੇਡੀਜ਼ ਲਈ ਬਹੁਤ ਔਖਾ, ਹਾਂਜੀ ਹਾਂਜੀ, ਬਹੁਤ ਔਖਾ ਹੁੰਦਾ, ਕਿਉਂਕਿ ਇੱਕ ਅਸੀਂ ਇਹ ਨਹੀਂ ਕਹਿ ਸਕਦੇ ਵੀ ਬੰਦਿਆਂ ਦਾ ਇਹਦੇ ਵਿੱਚ ਕਸੂਰ ਹੁੰਦਾ, ਪਰ ਸਾਡੇ ਜਿਹੜੀ ਸਮਾਜ ਹੈ ਜਿਹੜਾ ਸਾਡਾ, ਬੰਦਿਆਂ ਨੂੰ ਇਹ ਕਹਿਣ ਦੇ ਲਈ ਉਕਸਾਉਂਦਾ ਹੈ ਵੀ ਤੇਰੀ ਔਰਤ ਉਹ ਤੁਰੀ ਫਿਰਦੀ ਆ ਜਾਂ ਕੁਛ ਐਂ ਆ, ਇਹਦੇ ਸਾਹਮਣੇ ਅੜ ਕੇ ਖੜ੍ਹਨਾ, ਇਹ ਵੀ ਕੁਛ ਲੋਕਾਂ ਦੇ ਹੱਥ ਉਹਦੇ 'ਚ ਆਉਂਦਾ।
ਹਾਂਜੀ, ਤੇ ਹੂੰ ਹੂੰ ਉਹ ਕੁਛ ਇਹ ਤਾਣਾ ਬਾਣਾ ਜਿਹਾ ਐਂ ਬਣਿਆ ਹੋਇਆ ਨਾ, ਉਹ ਬਹੁਤ ਗਲਤ ਅਨਸਰ ਹੈਗੇ ਨੇ ਜਿਹੜੇ ਉਹ ਇਸ ਪਾਸੇ ਉਕਸਾਉਂਦੇ।
ਹਾਂਜੀ, ਗਲਤ, ਹਾਂਜੀ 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 ਹਾਂਜੀ, ਹਾਂ, ਉਹਦੇ 'ਤੇ ਕੋਈ ਅਸਰ ਕਿਵੇਂ, ਕੌਣ ਕਿਵੇਂ ਹੁੰਦਾ, ਹਰ ਕੋਈ ਇਹ ਤਾਂ ਹੈ ਨਹੀਂ ਗਾ ਵੀ ਸਮਾਜ ਦੇ ਮੂਹਰੇ ਖੜ੍ਹਨ ਜੋ ਲਈ ਅਗਲਾ ਡਰ ਜਾਂਦਾ ਵੀ ਸਾਏ ਉਹ ਕੌਣ।
ਹਾਂ,
ਅਸੀਂ ਆਪਣੀਆਂ ਗੱਲਾਂ ਤੋਂ ਨਹੀਂ ਕਦੇ ਵੀ ਡਰਦੇ, ਅਸੀਂ ਐਂ ਡਰਦੇ ਹਾਂ ਲੋਕ ਕੀ ਕਹਿਣਗੇ।
ਵੀ ਲੋਕੀ ਕੀ ਕਹਿਣਗੇ। ਹਾਂ,
ਜਿਹੜਾ ਇਹ ਇੱਕ ਫਿਕਰਾ ਸਾਡੇ ਸਮਾਜ ਦੇ ਵਿੱਚ ਹੈਗਾ ਨਾ, ਉਹ ਸਾਨੂੰ ਬਹੁਤ ਸਾਰੀਆਂ ਗੱਲਾਂ ਦੇ ਵਿੱਚ ਪਿੱਛੇ ਲੈ ਕੇ ਜਾਂਦਾ।
ਪਰ ਜਦੋਂ ਤੁਹਾਡਾ ਅਸਲੀ ਜੀਵਨ ਦੀ ਗੱਲ ਆਉਂਦੀ ਹੈ, ਲੋਕ ਕੋਈ ਕੇਅਰ ਨਹੀਂ ਕਰਦੇ ਤੁਹਾਡੇ ਬਾਰੇ।
ਹਾਂਜੀ, ਨਹੀਂ ਨਹੀਂ, ਕੋਈ ਨਹੀਂ ਕਰਦਾ।
ਇਹ ਯਾਦ ਰੱਖਣ ਵਾਲੀ ਗੱਲ ਆ, ਤੁਸੀਂ ਉਹ ਕਰੋ ਜਿਹੜਾ ਤੁਹਾਨੂੰ ਪਾਉਂਦਾ ਭਾਉਂਦਾ, ਪਰ ਉਹ ਕਿਸੇ ਦੇ ਖਿਲਾਫ ਨਹੀਂ ਜਾਂਦਾ ਹੈਗਾ।
ਹਾਂਜੀ ਹਾਂਜੀ, ਜੋ ਤੁਸੀਂ ਚਾਹੁੰਦੇ ਹੋ, ਹਾਂਜੀ,
ਇਸ ਤਰ੍ਹਾਂ ਦਾ ਰੱਖੋ, ਔਰ ਤੁਸੀਂ ਉਹ ਕਰ ਰਹੇ ਹੋ।
ਖਿਲਾਫ ਨਹੀਂ ਜਾਂਦਾ। ਹਾਂਜੀ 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 ਹਾਂਜੀ
ਪਹਿਲਾਂ ਤਾਂ ਤੁਸੀਂ ਮੈਨੂੰ ਇਹ ਦੱਸੋ, ਕਵਿਤਾ ਵੱਲ ਤੁਸੀਂ ਵੈਸੇ ਤਾਂ ਪਹਿਲਾਂ ਵੀ ਲਿਖਦੇ ਸੀ, ਪਰ ਬਾਅਦ ਦੇ ਵਿੱਚ ਸ਼ਿੱਦਤ ਦੇ ਨਾਲ ਆਏ ਹੋ। ਇਸ ਤੋਂ ਪਹਿਲਾਂ ਤੁਸੀਂ ਨਾਟਕਾਂ ਦੇ ਵਿੱਚ ਸੀਗੇ। ਭਾਈ ਮੰਨਾ ਸਿੰਘ ਦੀ ਗੱਲ ਚੱਲੀ, ਨਾਟਕਕਾਰ ਗੁਰਸ਼ਰਨ ਸਿੰਘ ਹੋਰਾਂ ਨਾਲ ਤੁਸੀਂ ਬੜਾ ਨੇੜਿਓਂ ਉਹਨਾਂ ਦੀ ਬੇਟੀ ਬਣ ਕੇ ਸਮਾਂ ਗੁਜ਼ਾਰਿਆ ਉਹਨਾਂ ਦੇ ਨਾਲ, ਥੋੜ੍ਹਾ ਜਿਹਾ ਉਹਦੇ ਬਾਰੇ ਦੱਸੋ।
ਹਾਂਜੀ ਹਾਂਜੀ ਹਾਂਜੀ। ਮੈਂ ਅਸਲ ਵਿੱਚ ਇਹ ਨਹੀਂ ਗਾ ਵੀ ਮੈਂ ਨਾਟਕ ਤੇ ਮੈਂ ਸਾਰਾ ਕੁਝ ਪਹਿਲਾਂ ਤੋਂ ਹੀ ਕੀਤਾ।
ਹੂੰ।
ਮੈਂ ਕਾਲਜ ਟਾਈਮ ਦੇ ਵਿੱਚ ਹੀ ਕਵਿਤਾ ਲਿਖਦੀ ਸੀਗੀ, ਉਦੋਂ ਹੀ ਮੈਂ ਲੇਖ ਲਿਖਦੀ ਸੀ।
ਅੱਛਾ।
ਅੱਜ ਕੱਲ੍ਹ ਮੈਂ ਲੇਖ ਬਹੁਤ ਲਿਖਦੀ ਹਾਂ।
ਹੂੰ ਹੂੰ।
ਅਸੀਂ ਇੱਥੇ ਸਰੋਕਾਰਾਂ ਦੀ ਆਵਾਜ਼ ਪੇਪਰ ਅਸੀਂ ਕੱਢਦੇ ਹਾਂ, ਉਹਦੇ ਵਿੱਚ ਮੇਰੇ ਆਮ ਲੇਖ ਬਾਕੀ ਅਖਬਾਰਾਂ 'ਚ ਵੀ ਛਪਦੇ ਨੇ, ਪਰ ਉਹਦੇ ਲਈ ਮੈਂ ਖਾਸ ਤੌਰ 'ਤੇ ਕੰਮ ਕਰਦੀ ਹਾਂ।
ਆਹੋ, ਤੁਹਾਡੇ ਸਰੋਕਾਰਾਂ ਦੀ ਆਵਾਜ਼ ਦੇ ਵਿੱਚ। ਹਾਂ। ਹੂੰ। ਵਿਸ਼ੇਸ਼ ਤੌਰ ਤੇ।
ਅਤੇ ਅੱਜ ਕੱਲ੍ਹ ਮੈਂ ਕਹਾਣੀ 'ਤੇ ਵੀ, ਕਹਾਣੀਆਂ ਵੀ ਮੈਂ ਪਹਿਲਾਂ ਲਿਖਦੀ ਸੀਗੀ ਅਤੇ ਮੈਂ ਕਹਾਣੀਆਂ ਵੀ ਹੁਣ ਲਿਖਦੀ ਹਾਂ, ਅਤੇ ਕਵਿਤਾ ਵੀ ਉਦੋਂ ਹੀ ਲਿਖਦੀ ਸੀ, ਨਾਟਕ ਵੀ ਮੈਂ ਕਾਲਜ ਟਾਈਮ ਤੋਂ ਹੀ ਸ਼ੁਰੂ ਕਰ ਲਏ ਸੀਗੇ, ਉਹ ਵੀ ਮੈਂ ਉੱਥੋਂ।
ਅੱਛਾ ਅੱਛਾ। ਹਾਂ। ਹੂੰ ਹੂੰ। ਕਿਉਂਕਿ ਨਾਟਕ ਤੁਹਾਡਾ ਉੱਭਰ ਕੇ ਬਹੁਤ ਜ਼ਿਆਦਾ ਸਾਹਮਣੇ ਆਇਆ ਹੋਇਆ, ਇਸ ਕਰਕੇ ਸਾਨੂੰ ਐਂ ਲੱਗਦਾ ਵੀ ਸ਼ਾਇਦ ਤੁਸੀਂ ਉਹ ਜ਼ਿਆਦਾ ਕਰਦੇ ਹੋ।
ਹਾਂਜੀ, ਉਹ ਇਹ ਇੱਦਾਂ ਲੱਗਦਾ ਨਾ ਵੀ ਕਿਉਂਕਿ ਜਿਹੜੀਆਂ ਬਾਕੀ ਵਿਧਾਵਾਂ ਨੇ ਉਹ ਤੁਹਾਡੀਆਂ ਕਿਸੇ ਦੇ ਹੱਥ ਲੱਗਦੀਆਂ ਨੇ, ਕਿਸੇ ਦੇ ਨਹੀਂ ਲੱਗਦੀਆਂ, ਕੋਈ ਪੜ੍ਹਦਾ ਕੋਈ ਨਹੀਂ ਪੜ੍ਹਦਾ, ਉਸ ਕਿਸਮ ਨਾਲ ਹੋ ਜਾਂਦੀ ਹੈ ਗੱਲ।
ਹੂੰ। ਹਾਂ। ਹੂੰ।
ਪਰ ਨਾਟਕ ਹੈ ਜਿਹੜਾ, ਜਦੋਂ ਤੁਸੀਂ ਦਰਸ਼ਕਾਂ ਦੇ ਰੂਬਰੂ ਹੋ ਕੇ ਗੱਲ ਕਰਦੇ ਹੋ ਅਤੇ ਆਮ, ਕਿਉਂਕਿ ਸਰੀ ਦੇ ਵਿੱਚ ਜਾਂ ਇਸ ਸਾਡੇ ਏਰੀਏ ਦੇ ਵਿੱਚ ਮੈਂ ਨਾਟਕ ਜਿਹੜੇ ਕੀਤੇ ਨੇ ਵੀ ਬਹੁਤ, ਜਿਵੇਂ ਨਾਟਕ ਸਾਡੇ, ਮੇਰਾ ਖਿਆਲ ਆ ਵੀ ਇਹਦੇ ਵਿੱਚ ਮੈਂ ਤਰਕਸ਼ੀ ਸੁਸਾਇਟੀ ਦੀ ਦੇਣ ਸਮਝਦੀ ਹਾਂ ਮੈਨੂੰ ਵੀ ਉਹਨਾਂ ਦਾ ਮੰਚ ਸੀਗਾ।
ਹਾਂ, ਖੇਡਦੇ ਹੋ ਨਾਟਕ। ਹੂੰ। ਆਪਦੇ। ਹੂੰ
ਉਹ ਤੋਂ ਬਾਅਦ ਮੈਂ ਹੋਰ ਮੰਚ ਵੀ ਬਹੁਤ ਹਾਸਲ ਕੀਤੇ ਜਿਨ੍ਹਾਂ ਦੇ ਉੱਤੇ ਮੈਂ ਆਪਣੇ ਨਾਟਕ ਕਰਵਾ ਸਕੀ, ਕਰ ਸਕੀ ਅਤੇ ਉਹਨਾਂ ਦੇ।
ਹੂੰ ਹੂੰ। ਤੁਸੀਂ ਲਿਖੇ ਨਾਟਕ, ਤੁਸੀਂ ਡਾਇਰੈਕਟ ਕੀਤੇ ਨਾਟਕ, ਤੁਸੀਂ ਨਾਟਕਾਂ ਦੇ ਵਿੱਚ ਐਕਟ ਕੀਤਾ, ਹਰ ਪ੍ਰਬੰਧ ਕੀਤੇ, ਉਹ ਸਾਰਾ ਸਾਰਾ ਕੁਛ ਹੀ
ਹਾਂਜੀ ਹਾਂਜੀ। ਪ੍ਰਬੰਧ, ਹਾਂਜੀ, ਪ੍ਰਬੰਧ ਵੀ ਕੀਤੇ। ਹਾਂਜੀ। ਅਤੇ ਪ੍ਰੋਗਰੈਸਿਵ ਆਰਟ ਕਲੱਬ ਦੇ ਨਾਲ ਅੱਜ ਕੱਲ੍ਹ ਆਪਣੇ ਜਿਸ ਕਾਰਨ ਉਹਨਾਂ ਦਾ ਇੱਕ ਕਲੱਬ ਆ ਥੈਪਸਿਸ, ਉਹਦੇ 'ਚ ਵੀ ਮੈਂ ਕਰਦੀ ਹਾਂ।
ਜਸਕਰਨ ਉਹਨਾਂ ਦਾ। ਬਿਲਕੁਲ।
ਹਾਂਜੀ, ਲਗਾਤਾਰ ਨਾਟਕਾਂ 'ਚ ਕੰਮ।
ਬਾਕੀ ਜਸਕਰਨ ਇੱਕ ਇੱਥੋਂ ਦੀ ਕਲਾ ਬਈ ਖੇਤਰ ਦੇ ਵਿੱਚ ਬਹੁਤ ਵੱਡਾ ਵਧੀਆ ਇਜ਼ਾਫਾ ਹੋਇਆ, ਪੋਜ਼ੀਟਿਵ, ਉਹਨਾਂ ਦੇ ਆਉਣ ਦੇ ਨਾਲ ਬੜੇ ਕਲਾ ਬਈ ਉਹ ਅਪ ਹੋਇਆ।
ਹਾਂਜੀ ਹਾਂਜੀ ਹਾਂਜੀ। ਉਹਦੇ ਆਉਣ ਨਾਲ ਸਾਡੇ ਜਿਹੜੀ ਕਲਾ ਦਾ ਰੰਗਮੰਚ ਸੀਗਾ ਉਹ ਅਪ ਹੋਇਆ, ਕਿਉਂਕਿ ਅਸੀਂ ਜਿਹੜਾ ਭਾਜੀ ਵਾਲਾ ਥੀਏਟਰ ਕਰਦੇ ਸੀ, ਇੱਥੇ ਵੀ ਉਹੀ ਚੱਲਦਾ ਸੀ ਸਾਡਾ, ਕਿਉਂਕਿ ਸਾਡੇ ਕੋਲ ਉਸ ਕਿਸਮ ਦਾ ਟੈਕਨੀਕਲ ਕੰਮ ਨਹੀਂ ਸੀਗੇ।
ਹੂੰ
ਪਰ ਜਦੋਂ ਤੋਂ ਜਸਕਰਨ ਆਇਆ, ਸਾਡੇ ਨਾਟਕ ਨੇ ਕਾਫੀ ਪਲਾਂਘਾਂ ਪੁੱਟੀਆਂ ਨੇ।
ਹੂੰ। ਜਸਕਰਨ ਇਕੱਲਾ ਵੀ ਕੁਛ ਨਹੀਂ ਕਰ ਸਕਦਾ ਸੀ, ਉਹਨੂੰ ਤੁਹਾਡੇ ਸਾਰਿਆਂ ਦੀ ਟੀਮ ਮਿਲ ਗਈ, ਮਿਲ ਗਈ ਕੰਮ ਕਰਨਾ।
ਹਾਂਜੀ ਹਾਂਜੀ। ਟੀਮ ਉਹਨੂੰ ਬਣੀ ਬਣਾਈ ਮਿਲ ਗਈ ਅਤੇ ਉਹਨੂੰ ਕੰਮ ਕਰਨਾ ਸੌਖਾ ਹੋ ਗਿਆ, ਇਹ ਵੀ ਹੋ ਗਿਆ। ਹਾਂਜੀ
ਔਰ ਧੰਨ ਭਾਗ ਸਾਡੇ ਸਰੀ 'ਚ ਰਹਿਣ ਵਾਲਿਆਂ ਦੇ ਜਿਨ੍ਹਾਂ ਨੂੰ ਤੁਹਾਡੀ ਇਸ ਕਲਾ ਦਾ ਫਾਇਦਾ ਹੋ ਰਿਹਾ ਹੈਗਾ।
ਹਾਂਜੀ ਹਾਂਜੀ ਹਾਂਜੀ।
ਅਤੇ ਹੁਣ ਮੈਂ ਉਹਨਾਂ ਗੱਲ ਤੁਹਾਡੀ ਤੀਸਰੀ ਪੁਸਤਕ ਜਿਹਦਾ ਮੈਂ ਜ਼ਿਕਰ ਪਹਿਲਾਂ ਕੀਤਾ, ਕਵਿਤਾ ਦੀ ਆਈ ਆ, ਅਤੇ ਪੋਇਟਰੀ ਤੁਹਾਡੀ ਹਮੇਸ਼ਾ ਹੀ ਨਾਟਕਾਂ ਵਾਂਗੂ ਹੀ ਇਹ ਹਮੇਸ਼ਾ ਜਿਸ ਤਰ੍ਹਾਂ ਮੈਂ ਪਹਿਲਾਂ ਕਿਹਾ ਵੀ ਲੋਕਾਂ ਦੇ ਨਾਲ ਖੜਨ ਵਾਲੀ ਆ, ਲੁੱਟੇ ਜਾਣ ਵਾਲੇ ਦੇ ਕੋਈ ਵੀ ਕਿਸੇ ਤਰ੍ਹਾਂ ਦਾ ਵੀ ਆ, ਚਾਹੇ ਜਿਹਦੇ ਤੇ ਜ਼ੁਲਮ ਹੁੰਦਾ, ਤੁਸੀਂ ਉਹ ਬਰਦਾਸ਼ਤ ਨਹੀਂ ਕਰ ਸਕਦੇ, ਤੁਸੀਂ ਉਹਦੇ ਹੱਕ 'ਚ ਖੜਦੇ ਹੋ, ਤੇ ਜਿਹੜਾ ਜ਼ੁਲਮ ਕਰਨ ਵਾਲਾ ਤੁਸੀਂ ਉਹਦੇ ਮੂਹਰੇ ਡਟ ਕੇ ਖੜਦੇ ਹੋ।
ਹਾਂਜੀ।
ਇਹ ਤੁਹਾਡੀ ਪੋਇਟਰੀ ਵੀ ਇਹੀ ਕਹਿੰਦੀ ਆ, ਉਹਦੇ ਵਿੱਚ ਵੀ ਇਹੀ ਕੁਛ ਆ।
ਹਾਂਜੀ।
ਔਰ ਫਿਰ ਜਿਹੜੇ ਖੂਬਸੂਰਤ ਇਸ ਕਿਤਾਬ ਦੇ ਵਿੱਚ ਜਿਹੜੀ ਮੈਨੂੰ ਵਧੀਆ ਗੱਲ ਲੱਗੀ ਆ, ਆਮ ਤੌਰ ਤੇ ਅਸੀਂ ਦੁਨੀਆ ਭਰ ਦੀਆਂ ਗੱਲਾਂ ਕਰੀਆਂ, ਤੁਸੀਂ ਇੱਥੋਂ ਦੀਆਂ ਗੱਲਾਂ ਕੀਤੀਆਂ ਨੇ, ਜਿਹੜੇ ਜਿਸ ਜਗ੍ਹਾ ਤੇ ਤੁਸੀਂ ਰਹਿ ਰਹੇ ਹੋ, ਜਿਹੜੇ ਇੱਥੋਂ ਦੇ ਮਸਲੇ ਨੇ ਉਹ ਤੁਹਾਡੀਆਂ ਕਵਿਤਾਵਾਂ ਦੇ ਵਿੱਚ ਨੇ।
ਹਾਂਜੀ। ਹਾਂਜੀ, ਅਸਲ ਵਿੱਚ ਤਾਂ ਐਂ ਆ, ਜਦੋਂ ਮੈਂ ਇਸ ਕਿਤਾਬ ਦੇ ਵਿੱਚ ਮੈਂ ਜ਼ਿਆਦਾਤਰ ਇਹੀ ਹੈਗਾ ਵੀ ਅਸੀਂ ਕਈ ਵਾਰੀ ਬਾਹਰਲੀਆਂ ਗੱਲਾਂ, ਹੁਣ ਅਸੀਂ ਇੰਡੀਆ ਦੀਆਂ ਗੱਲਾਂ ਸਾਨੂੰ ਲੱਗੀ ਜਾਂਦੀਆਂ ਨੇ ਵੀ ਉੱਥੇ ਲੋਕ ਬਹੁਤ ਦੁਖੀ ਨੇ, ਪਰ ਅਸੀਂ ਇੱਥੇ ਵਾਲੇ ਆਪ ਬਾਰੇ ਬਹੁਤਾ ਕੁਛ ਦੇਖਦੇ ਨਹੀਂ ਗੇ, ਜਿਹੜਾ ਕਿ ਅੱਜ ਦੇ ਸਮਾਜ ਦੇ ਵਿੱਚ ਸਾਨੂੰ ਇੱਦਾਂ ਲੱਗਦਾ ਵੀ ਇੱਥੇ ਹੋਰ ਵੀ ਜ਼ਿਆਦਾ ਕੁਛ ਹੋ ਰਿਹਾ।
ਹੂੰ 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 ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਹਾਂਜੀ, ਅਤੇ ਮੈਂ ਇਸ ਕਿਤਾਬ ਦੇ ਵਿੱਚ ਉਹ ਗੱਲਾਂ ਪਾਉਣ ਦੀ, ਇਹ ਕਿਤਾਬ ਮੈਂ 2016 ਤੋਂ ਬਾਅਦ ਮੇਰੀ ਇਹ ਕਿਤਾਬ ਲਗਾਤਾਰ 7 ਸਾਲਾਂ ਬਾਅਦ ਆਈ ਆ।
ਹੂੰ 7 ਸਾਲਾਂ ਬਾਅਦ ਆਈ ਆ।
ਮੈਂ ਇਹਦੇ ਵਿੱਚ ਜੋ 7 ਸਾਲਾਂ ਦੇ ਵਿੱਚ ਹੋਇਆ, ਚਾਹੇ ਉਹ ਕਰੋਨਾ ਕਾਲ ਸੀਗਾ ਜਾਂ ਆਪਣੇ ਇੰਡੀਆ ਦੇ ਵਿੱਚ ਆਪਣੇ ਕਿਸਾਨੀ ਸੰਘਰਸ਼ ਚੱਲਿਆ ਜਿਹੜਾ, ਉਹਦੇ ਬਾਰੇ ਮੇਰੀਆਂ ਬਹੁਤ ਸਾਰੀਆਂ ਕਵਿਤਾਵਾਂ ਨੇ।
ਬਾਕੀ ਜ਼ਰਦ ਰੰਗ ਜਿਹੜਾ ਡਰੱਗਸ ਵਾਲਾ ਤੇ ਦਾ।
ਜ਼ਰਦ ਰੰਗ ਜਿਹੜਾ ਸਾਡੇ ਚਿਹਰਿਆਂ 'ਤੇ ਪਲੱਤਣ ਕਿਉਂ ਆ, ਮੈਨੂੰ ਇਹ ਬਹੁਤ ਦੁੱਖ ਦੀ ਗੱਲ ਲੱਗਦੀ ਹੈ, ਕਿਉਂਕਿ ਮੈਨੂੰ ਇੱਦਾਂ ਹਰ ਵਕਤ ਇੱਦਾਂ ਲੱਗਦਾ ਵੀ ਜਿਹੜੇ ਸਾਡੇ ਅਸੀਂ ਇੰਨੇ ਸਾਰੇ ਲੋਕ ਨੇ ਜਿਹੜੇ ਸਟਰੈਸ ਦੇ ਵਿੱਚ ਰਹਿੰਦੇ ਨੇ, ਅਸੀਂ ਇੱਕ ਡਰ ਦੇ ਵਿੱਚ ਰਹਿੰਦੇ ਹਾਂ, ਖੌਫ ਆ ਸਾਨੂੰ ਵੀ ਸਾਡੇ ਇੱਥੇ ਗੋਲੀ ਨਾ ਚੱਲ ਜੇ ਆਲੇ ਦੁਆਲੇ, ਗੈਂਗਵਾਰ ਤੋਂ ਆ ਸਾਨੂੰ, ਸਾਡੇ ਇੱਥੇ ਜਿਹੜੇ ਪੋਲੀਟੀਸ਼ਨ ਨੇ, ਸਾਡੇ ਸਰਕਾਰਾਂ ਨੇ ਇਸ ਕਿਸਮ ਦਾ ਹੋ ਰਿਹਾ।
ਹੂੰ ਹੂੰ ਹੂੰ
ਸਾਡੀ ਸਰੀ ਦੀ ਜਿਹੜੀ ਸਿਸਟਮ ਹੈ ਉਹਦੇ ਵਿੱਚ ਸਰੀ ਪੁਲਿਸ ਚਾਹੀਦੀ ਆ ਕਿ ਦੂਜੀ ਚਾਹੀਦੀ ਆ, RCMP ਚਾਹੀਦੀ ਆ, ਉਹਦੀ ਲੜਾਈ ਹੈ ਅਤੇ ਆਮ ਲੋਕ ਨੇ ਜਿਹੜੇ ਮਰੇ ਜਾ ਰਹੇ ਨੇ, ਉਹਨਾਂ ਨੂੰ ਘਰਾਂ ਦਾ ਫਿਕਰ ਹੈ, ਜਿਹਦੇ ਕੋਲ ਘਰ ਹੈ ਉਹਨੂੰ ਪੇਮੈਂਟ ਦੇਣ ਦਾ ਫਿਕਰ ਹੈ, ਜਿਹੜਾ ਰੈਂਟ 'ਤੇ ਉਹਨੂੰ ਰੈਂਟ ਦੇਣ ਦਾ ਫਿਕਰ ਹੋਇਆ ਹੋਇਆ, ਲੋਕਾਂ ਕੋਲ ਕੰਮ ਨਹੀਂ ਗਏ।
ਹੂੰ ਹੂੰ ਹਾਂ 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 ਪੇਮੈਂਟ ਤਾਂ ਫਿਰ
ਸਰਕਾਰਾਂ ਨੇ ਜਿਹੜੀਆਂ ਉਹਨਾਂ ਗੱਲਾਂ ਵੱਲ ਬਿਲਕੁਲ ਧਿਆਨ ਨਹੀਂ ਦੇ ਰਹੀਆਂ।
ਬਾਕੀ ਸਟੂਡੈਂਟਸ ਆਏ ਹੋਏ ਨੇ, ਉਹਨਾਂ ਦੀ ਆਪਣੀਆਂ ਸਮੱਸਿਆਵਾਂ ਨੇ।
ਹਾਂਜੀ, ਉਹਨਾਂ ਦੀਆਂ ਆਪਣੀਆਂ ਸਮੱਸਿਆਵਾਂ ਨੇ। ਮੈਂ ਹਰ ਇੱਕ ਗੱਲ ਨੂੰ ਇਹ ਇਸ ਕਿਤਾਬ ਦੇ ਵਿੱਚ ਟੱਚ ਕਰਨ ਦੀ ਕੋਸ਼ਿਸ਼ ਕੀਤੀ ਆ। ਫਲਸਤੀਨ ਦੇ ਵਿੱਚ ਕੀ ਹੋ ਰਿਹਾ, ਅਸੀਂ ਅੱਖਾਂ ਮੀਚ ਕੇ ਦੇਖਦੇ, ਉੱਥੇ ਲੋਕ ਉੱਠ ਨਹੀਂ ਰਹੇ, ਉੱਥੇ ਆਵਾਜ਼ ਨਹੀਂ ਉਠਾ ਰਹੇ।
ਹੂੰ ਹੁਣ ਤੁਸੀਂ ਲਗਾਤਾਰ ਉਹ ਮੁਜ਼ਾਹਰੇ ਵੀ ਕਰ ਰਹੇ ਹੋ ਉਹਦੇ।
ਹਾਂਜੀ ਹਾਂਜੀ, ਉਹ ਮੈਂ ਉੱਥੇ ਜ਼ਰੂਰ ਜਾਂਦੀ ਹਾਂ, ਕਿਉਂਕਿ ਸਾਡਾ ਜਿੰਨਾ ਫਰਜ਼ ਬਣਦਾ ਹਰ ਇਨਸਾਨ ਨੂੰ ਓਨਾ ਕਰਨਾ ਚਾਹੀਦਾ। ਮੈਂ ਇਸ ਗੱਲ ਨੂੰ ਲੈ ਕੇ ਚੱਲਦੀ ਹਾਂ ਵੀ ਜਿੰਨੀ ਜਿੰਨੀ ਸਾਡੀ ਸਮਰੱਥਾ ਹੈ, ਜਿੰਨਾ ਵੀ ਇਸ ਸਮਾਜ ਨੂੰ ਸੋਹਣਾ ਬਣਾਉਣ ਦੇ ਲਈ ਸਾਡਾ ਜਿੱਦਾਂ ਫਰਜ਼ ਬਣਦਾ, ਉਹ ਸਾਨੂੰ ਅਦਾ ਕਰਨਾ ਚਾਹੀਦਾ, ਕਿਉਂਕਿ ਹਰ ਇੱਕ ਜੀਵ ਆ ਜਿਹੜਾ ਉਹਨੇ ਆਪਣੀ ਜ਼ਿੰਦਗੀ ਜਿਉਣ ਦੇ ਲਈ ਬਹੁਤ ਕੁਝ ਕਰਦਾ ਅਤੇ ਕਰਦਾ ਰਹੂਗਾ।
ਹੂੰ
ਪਰ ਜਿਹੜਾ ਇਨਸਾਨ ਲੋਕਾਂ ਲਈ ਸੋਚਦਾ, ਉਹਨੂੰ ਇਸ ਸਾਰੇ ਸਮਾਜ ਨੂੰ ਉਹਨੂੰ ਲੋੜ ਆ ਵੀ ਇਹ ਸਾਰਾ ਸਮਾਜ, ਮੈਂ ਇਕੱਲਾ ਕੀ ਆ, ਮੈਂ ਕਿਉਂ ਇਕੱਲੀ ਕੀ ਹੋ ਸਕਦੀ ਆ ਜੇ ਮੈਨੂੰ ਲੋਕ ਨਾ ਪਿਆਰ ਕਰਨ ਜਾਂ ਮੈਨੂੰ ਇਹ ਸਮਾਜ ਨਾ ਪਿਆਰ ਕਰੇ। ਸਾਨੂੰ ਇਹ ਸੋਚ ਲੈ ਕੇ ਚੱਲਣੀ ਚਾਹੀਦੀ ਹੈ। ਮੇਰੀਆਂ ਕਵਿਤਾਵਾਂ 'ਚ ਵੀ, ਨਾਟਕਾਂ 'ਚ ਵੀ, ਕਹਾਣੀਆਂ 'ਚ ਵੀ ਅਤੇ ਲੇਖਾਂ 'ਚ ਵੀ ਮੈਂ ਇਹੀ ਗੱਲ।
ਹੁਣ ਮੈਂ ਚਾਹਾਂਗਾ ਵੀ ਕੋਈ ਆਪਣੇ ਮਨਪਸੰਦ ਦੀ ਕੋਈ ਕਵਿਤਾ ਸੁਣਾਵੋ ਤੁਸੀਂ।
ਮੈਂ ਕਵਿਤਾ, ਮੈਂ ਇੱਕ ਉਹ ਛੋਟੀ ਡਰ, ਮੈਂ ਉਹੀ ਵੀ ਕਿੱਦਾਂ ਇੱਕ ਮਾਂ ਤੇ ਪੁੱਤ ਜਦੋਂ ਘਰੋਂ ਜਾਂਦਾ ਤਾਂ ਕਿੱਦਾਂ ਦੀ ਹੈ। 12 ਵਜੇ ਹਨ, ਘੰਟੀ ਖੜਕੀ ਹੈ, ਹੈਲੋ ਮਾਂ। ਮਾਂ ਅਜੇ ਸੁੱਤੀ ਨਹੀਂ, ਹੁਣ ਤੱਕ ਟੀਵੀ ਚੱਲਦਾ। Don't worry ਮਾਂ। ਪੁੱਤ ਤੂੰ ਕਿੱਥੇ? ਮਾਂ ਦੱਸਿਆ ਤਾਂ ਸੀ। ਕੀ ਖਾਧਾ? ਮਾਂ ਮੈਂ ਕੁਛ ਗਲਤ ਨਹੀਂ ਖਾਧਾ, ਘਬਰਾ ਨਾ, ਮੈਂ ਤੇਰੀ ਪਰਵਰਿਸ਼ ਹਾਂ। ਪੁੱਤ ਮੈਂ ਪਰਵਰਿਸ਼ ਤੋਂ ਨਹੀਂ ਡਰਦੀ, ਡਰਦੀ ਹਾਂ ਇਸ ਖੌਫਨਾਕ ਜ਼ਮਾਨੇ ਤੋਂ ਜਿਸ ਵਿੱਚ ਨੱਚਦੇ ਟੱਪਦੇ ਗੱਭਰੂ ਮੁਟਿਆਰਾਂ ਸੌਂ ਜਾਂਦੇ ਨੇ ਚੁੱਪ ਚਪੀਤੇ ਸਦਾ ਦੀ ਨੀਂਦ, ਗੰਨਾਂ ਗੋਲੀਆਂ ਦੰਦਨਾਉਂਦੀਆਂ ਕਰਦੀਆਂ ਨੇ ਨਾਚ ਸੜਕਾਂ ਤੇ ਰਾਤਾਂ ਨੂੰ। ਤੈਨੂੰ ਪਤਾ ਹਕੂਮਤਾਂ ਅਜੇ ਵਿਅਸਤ ਹਨ ਵੋਟਾਂ ਬਟੋਰਨ ਦੇ ਹੀਲਿਆਂ ਲਈ, ਸੱਤਾ 'ਚ ਟਿਕਾਣਾ ਬਣਾਉਣ ਲਈ, ਲੋਕਾਂ ਨੂੰ ਬੁੱਧੂ ਬਣਾਉਣ ਲਈ, ਗੈਂਗਾਂ ਦਾ ਤੂੰ ਮੈਨੂੰ ਮਾਰ ਮੈਂ ਤੈਨੂੰ ਮਾਰੂੰ ਦਾ ਤਮਾਸ਼ਾ ਦੇਖਣ ਲਈ ਖੇਡਦੀਆਂ ਹਨ ਅਜੇ ਸਰੀ ਪੁਲਿਸ ਜਾਂ RCMP ਦੀ ਦਿਲਚਸਪ ਰੌਚਕ ਕੁੱਕੜ ਖੇਡ।
ਕੁੱਕੜ ਖੇਡ, ਕਿਆ ਬਾਤ ਹੈ, ਕਿਆ ਬਾਤ ਹੈ।
ਹਾਂਜੀ, ਜਿਹੜੀ ਗੱਲ ਮੈਨੂੰ ਇਦਾਂ ਲੱਗਦਾ ਵੀ
ਅੱਜ ਦਾ ਸੱਚ ਆ ਜਿਹੜਾ ਉਹ ਵਕੀਲਾਂ ਨੂੰ ਪੈਸੇ ਦੇ ਰਹੇ ਨੇ, ਲੋਕਾਂ ਦੀ ਮਨੀ ਆ, ਜੇ ਤਾਂ ਆਪਣੀ ਜੇਬ ਚੋਂ ਦੇਣਾ ਪਵੇ ਫੇਰ ਪਤਾ
ਲੋਕਾਂ ਦੀ ਮਨੀ। ਲੱਗਦਾ, ਫੇਰ ਪਤਾ ਲੱਗਦਾ ਵੀ ਉਹ ਕੀ ਜਿੱਦਾਂ ਉਹਨਾਂ ਨੂੰ ਲੱਗਦਾ।
ਨਾਲ ਲੱਗਵੀਂ ਇੱਕ ਹੋਰ ਕਵਿਤਾ ਸੁਣਾ।
ਇਹ ਕਿਤਾਬ ਦਾ ਨਾਂ ਵੀ ਜ਼ਰਦ ਰੰਗਾਂ ਦਾ ਮੌਸਮ ਹੈ। ਮੈਂ ਉਹੀ ਜ਼ਰਦ ਰੰਗ ਜਿਹੜੇ ਸਾਡੇ ਚਿਹਰਿਆਂ ਤੇ ਪਲੱਤਣ ਹੈ ਉਹਦੇ ਵਿੱਚੋਂ ਹੀ ਹੈ, ਉਹ ਵੀ ਮੈਂ ਇਸੇ ਵਿਸ਼ੇ ਤੇ ਹੈ। ਖੈਰ
ਮੈਨੂੰ ਪਤਾ 33 ਪੇਜ ਤੇ ਉੱਤੇ ਹੈਗੀ ਆ ਇੱਕ।
ਹਾਂਜੀ ਹਾਂਜੀ ਹਾਂਜੀ, ਇਹ ਜ਼ਰਦ ਰੰਗ ਹੈ। ਇੱਥੇ ਸਾਡਾ ਮਾਹੌਲ ਹੈ ਜਿਹੜਾ ਉਹ ਇਹ ਹੈ, ਭੱਜੀਆਂ ਫਿਰਦੀਆਂ ਹਨ ਮਾਵਾਂ ਨਿੱਕੇ ਨਿੱਕੇ ਬੱਚਿਆਂ ਨੂੰ ਉਂਗਲੀ ਲਾ ਸਕੂਲਾਂ, ਸਵਿਮਿੰਗ ਪੂਲਾਂ, ਪਲੇ ਗਰਾਊਂਡਾਂ, ਗਿੱਧੇ ਭੰਗੜਿਆਂ ਲਈ। ਬਾਪ ਵਿਅਸਤ ਹਨ ਕੰਮ ਦੇ ਓਵਰ ਟਾਈਮਾਂ ਵਿੱਚ, ਦੇ ਸਕਣ ਬੱਚਿਆਂ ਨੂੰ ਉਜਲਾ ਭਵਿੱਖ, ਬਣਾ ਸਕਣ ਆਪਣਾ ਰਹਿਣ ਬਸੇਰਾ।
ਪੂਰਾ ਸੱਚ।
ਖੌਫਜ਼ਦਾ ਜ਼ਿੰਦਗੀ ਵਿੱਚੋਂ ਭੱਜਦੇ ਹਨ ਵੀਕਐਂਡ ਤੇ ਬੱਚਿਆਂ ਨਾਲ ਟਾਈਮ ਬਿਤਾਉਣ ਲਈ, ਛੱਡਦੇ ਨਹੀਂ ਕਸਰ ਆਪਣੇ ਵੱਲੋਂ।
ਫਿਰ ਵੀ BC ਵਿੱਚ ਹਰ ਰੋਜ਼ 7 ਮੌਤਾਂ ਦਾ ਤੌਖਲਾ ਛੱਡਦਾ ਨਹੀਂ ਖਹਿੜਾ। ਪਤਾ ਨਹੀਂ ਕਿਹਦੇ ਮੂੰਹ ਤੇ ਕਦੋਂ ਮੇਸਿਆ ਜਾਵੇਗਾ ਜ਼ਰਦ ਰੰਗ, ਕਿਹੜੇ ਘਰ, ਅਪਾਰਟਮੈਂਟ ਜਾਂ ਬੇਸਮੈਂਟ ਮੂਹਰੇ ਲੱਗੇਗੀ ਭੀੜ ਪੁਲਿਸ ਕਾਰਾਂ ਤੇ ਐਂਬੂਲੈਂਸਾਂ ਦੀ। ਕਾਤਲ ਬਚ ਨਿਕਲੇਗਾ, ਪਰ ਜ਼ਰਦ ਰੰਗਾ ਅਣ ਐਲਾਨਿਆ ਬਣ ਜਾਵੇਗਾ ਆਪਣੇ ਆਪ ਦਾ ਮੁਲਜ਼ਮ। ਨਾ ਕੋਰਟ, ਨਾ ਕਚਹਿਰੀ, ਨਾ ਵਕੀਲ, ਨਾ ਕੇਸ, ਦਫਨ ਹੋ ਜਾਵੇਗਾ ਓਵਰਡੋਜ਼ ਦੀ ਲੰਮੀ ਕਤਾਰ ਵਿੱਚ। ਸਿਰਫ ਖਾਲੀ ਹੋਵੇਗੀ ਕਿਸੇ ਮਾਂ ਦੀ ਆਂਦਰ, ਪਿਓ ਦਾ ਵਿਹੜਾ, ਸੁੰਨੀ ਭੈਣ ਦੀ ਰੱਖੜੀ, ਔਰਤ ਦਾ ਸੁਹਾਗ, ਵੀਰੇ ਦੀ ਸੱਜੀ ਬਾਂਹ ਤੇ ਬੱਚੇ ਦੇ ਸਿਰ ਦੀ ਛਾਂ। ਅਸੀਂ ਫਿਰ ਤੋਂ ਜੁਟ ਜਾਵਾਂਗੇ ਦਿਹਾੜੀਆਂ ਵਿੱਚ ਜਾਂ ਬੱਚਿਆਂ ਨੂੰ ਇੱਧਰ ਉੱਧਰ ਢੋਣ ਵਿੱਚ। ਸੁਣਾਂਗੇ ਦੂਸਰੇ ਦਿਨ ਕਿਹੜੀ ਗਲੀ, ਕਿਹੜੇ ਘਰ ਜ਼ਰਦ ਰੰਗ ਦਾ ਟਿੱਕਾ ਲੱਗਦਾ ਹੈ ਕਿਸ ਦੇ ਮੂੰਹ ਮੱਥੇ ਤੇ।
ਉਹੀ ਮਸ਼ੀਨ ਦਾ ਦੁਬਾਰਾ ਪੁਰਜਾ ਬਣ ਜਾਂਦਾ।
ਹਾਂਜੀ ਹਾਂਜੀ, ਕਿਉਂਕਿ ਅਸੀਂ ਉਹੀ ਕੰਮ ਕਰਦੇ ਫਿਰੀ ਜਾਂਦੇ ਆ, ਪਰ ਸਾਨੂੰ ਪਤਾ ਨਹੀਂ ਲੱਗਦਾ ਕੀ ਹੈ। ਸਾਨੂੰ ਸਾਡੇ ਦੁਸ਼ਮਣ ਦਾ ਨਹੀਂ ਪਤਾ ਕੌਣ ਦੁਸ਼ਮਣ ਆ, ਜਿਹੜੇ ਲੋਕ ਦੱਸ ਵੀ ਰਹੇ ਨੇ, ਕਿਉਂਕਿ ਜਿਹੜੇ ਇਹਦੇ ਹੱਲ ਨੇ ਉਹ ਸਰਕਾਰਾਂ ਨੇ ਕਰਨੇ ਹੁੰਦੇ ਆ। ਸਰਕਾਰਾਂ ਨੂੰ ਪਤਾ ਹੁੰਦੇ ਸੁੰਦੇ ਵੀ ਉਹ ਆਪਦੇ
ਉਹ ਤਕੜੇ ਦੇ ਆਸਰੇ ਬਣਦੀਆਂ ਨੇ, ਤਕੜਿਆਂ ਦੇ ਨਾਲ ਖੜੀਆਂ ਨੇ,
ਤਕੜੇ ਦੇ ਨਾਲ ਖੜੀਆਂ ਨੇ ਤੇ ਆਮ ਲੋਕ ਨੇ ਜਿਹੜੇ ਮਾਰੇ ਜਾ ਰਹੇ ਨੇ। ਹਾਂਜੀ ਹਾਂਜੀ।
ਤੁਹਾਨੂੰ ਮੈਂ ਹੈਰਾਨ ਆ ਵੀ ਇੰਨੀ ਇੰਨੀ ਸ਼ਕਤੀ ਕਿੱਥੋਂ ਮਿਲਦੀ ਆ? ਤੁਸੀਂ ਪਰਿਵਾਰ ਵੀ ਪਾਲ ਰਹੇ ਹੋ, ਸਾਰਾ ਕੁਝ ਕਰ ਰਹੇ ਹੋ ਬੱਚੇ ਨਾਲ, ਮੈਂ ਜਾਣਦਾ ਚੰਗੀ ਤਰ੍ਹਾਂ।
ਹਾਂਜੀ।
ਤੇ ਉਸ ਦੇ ਬਾਵਜੂਦ ਫਿਰ ਤੁਸੀਂ ਲਿਖਦੇ ਵੀ ਹੋ, ਪਰਫਾਰਮ ਵੀ ਕਰਦੇ ਹੋ, ਕਿੱਥੋਂ ਮਿਲਦੀ ਹੈ ਇੰਨੀ ਐਨਰਜੀ ਤੁਹਾਨੂੰ?
ਅਸਲ ਵਿੱਚ ਮੈਨੂੰ ਇਦਾਂ ਲੱਗਦਾ ਵੀ ਮੇਰੇ ਕੋਲ ਤਾਂ ਮੈਨੂੰ ਇਦਾਂ ਲੱਗਦਾ ਹੁੰਦਾ ਵੀ ਬਹੁਤ ਟਾਈਮ ਆ। ਤੇ ਦੂਜੀ ਗੱਲ, ਮੈਂ ਬਹੁਤੀਆਂ ਆਪਣੀਆਂ ਇੱਛਾਵਾਂ ਨੇ ਜਿਹੜੀਆਂ, ਲੋੜਾਂ ਨੇ ਜਿਹੜੀਆਂ, ਉਹਨਾਂ ਨੂੰ ਬਹੁਤ ਜ਼ਿਆਦਾ ਫੈਲਾਇਆ ਨਹੀਂ ਹੋਇਆ।
ਲੋਕ ਕੀ ਕਹਿਣਗੇ ਦੇ ਮਗਰ ਨਹੀਂ ਲੱਗੇ?
ਮੈਂ ਨਾ ਲੋਕ ਕੀ ਕਹਿਣਗੇ, ਮੈਂ ਜਿਹੋ ਜਿਹੀ ਹੈਗੀ ਆ ਹੈਗੀ ਆ। ਮੈਨੂੰ ਇਹ ਨਹੀਂ, ਹੁਣ ਤੁਸੀਂ ਫੋਨ ਕੀਤਾ ਵੀ ਤੁਹਾਡੇ ਨਾਲ ਗੱਲ ਕਰਨੀ ਹੈ, ਮੈਂ ਜਿਵੇਂ ਬੈਠੀ ਸੀ ਉਦਾਂ ਉੱਠ ਕੇ ਆ ਗਈ ਹਾਂ। ਮੈਂ ਉਸ ਗੱਲ ਦੇ ਵਿੱਚ ਇਦਾਂ ਨਹੀਂ ਮੈਂ ਰੱਖਣਾ ਹੈਗਾ ਵੀ ਮੈਂ ਉੱਥੇ ਕਿੱਦਾਂ ਜਾਣਾ, ਕੀ ਕਰਨਾ, ਮੈਂ ਉਹਨਾਂ ਗੱਲਾਂ ਵੱਲ ਧਿਆਨ ਨਹੀਂ ਕਰਦੀ। ਦੂਜੀ ਗੱਲ ਇਹ ਹੈਗੀ ਆ ਵੀ ਹਰ ਇੱਕ ਇਨਸਾਨ ਕੋਲ ਟਾਈਮ ਹੁੰਦਾ, ਪਰ ਅਸੀਂ ਟਾਈਮ ਨੂੰ ਲਾਉਂਦੇ ਕਿੱਥੇ ਆ, ਇਸ ਕਰਕੇ ਆ। ਮੈਂ ਸ਼ੁਰੂ ਤੋਂ ਹੀ ਮੈਂ ਆਪਣੀਆਂ ਲੋੜਾਂ ਨੇ ਜਿਹੜੀਆਂ ਸੀਮਤ ਰੱਖੀਆਂ ਨੇ, ਤੇ ਮੈਨੂੰ ਇਦਾਂ ਲੱਗਦਾ ਵੀ ਬਹੁਤ ਵਧੀਆ ਬੱਚਿਆਂ ਨੂੰ ਅਸੀਂ ਕੋਈ ਮਹਿਲ ਮਾੜੀਆਂ ਘਰ ਬਣਾ ਬਣਾ ਕੇ ਬਹੁਤ ਉੱਦਾਂ ਦੀ ਦੇਣ ਦੇ ਇੱਛੁਕ ਨਹੀਂ ਗੇ ਅਸੀਂ। ਮੈਂ ਇਸ ਫਿਲਾਸਫੀ ਤੇ ਚੱਲਦੀ ਹਾਂ ਵੀ ਜਿਹੜਾ ਜੀਵ ਇੱਥੇ ਆਇਆ ਉਹਨੇ ਆਪਣੇ ਲਈ ਬਹੁਤ ਕੁਝ ਕਰਨਾ, ਉਹ ਬੱਚੇ ਆਪਦਾ ਆਪ ਕਰਨ, ਅਸੀਂ ਕਿਉਂ ਕਰੀਏ ਉਹਨਾਂ ਨੂੰ? ਅਸੀਂ ਜਿਹੜਾ ਕੁਝ ਸਾਡਾ ਪਿਆ ਹੋਊਗਾ ਉਹਨਾਂ ਕੋਲ ਚਲਿਆ ਜਾਊਗਾ, ਪਰ ਇਹ ਨਹੀਂ ਹੈਗਾ ਵੀ ਅਸੀਂ ਉਹਨਾਂ ਲਈ ਸਪੈਸ਼ਲ ਸਾਨੂੰ ਕਰਨ ਦੀ ਲੋੜ ਆ। ਨਾ ਸਾਡੇ ਬੱਚੇ ਵੀ ਇਦਾਂ ਹੀ ਸੋਚਦੇ ਨੇ, ਉਹ ਕਹਿੰਦੇ ਨੇ ਤੁਸੀਂ ਆਪਣੀ ਜ਼ਿੰਦਗੀ ਨੂੰ ਇੰਜੋਏ ਕਰੋ, ਜੋ ਤੁਸੀਂ ਕਰਨਾ ਚਾਹੁੰਦੇ ਹੋ ਕਰੋ। ਉਹਨਾਂ ਨੂੰ ਪਹਿਲੇ ਦਿਨ ਤੋਂ ਇਹੀ ਦੱਸਿਆ ਸੀ, ਤੁਹਾਨੂੰ ਸਿਰਫ ਪੜ੍ਹਾਉਣਾ ਹੈ, ਉਹੀ ਕਰਾਂਗੇ ਅਸੀਂ।
ਬਿਲਕੁਲ।
ਇਹ ਤੋਂ ਵੱਧ ਕੇ ਸਾਡੇ ਤੇ ਨਾ ਆਸ ਰੱਖਿਓ ਵੀ ਅਸੀਂ ਤੁਹਾਡੇ ਲਈ ਆਹ ਕਰਾਂਗੇ, ਉਹ ਕਰਾਂਗੇ। ਨੋ, ਅਸੀਂ ਕੁਛ ਨਹੀਂ ਕਰਨਾ, ਤੁਸੀਂ ਆਪਣੀ ਜ਼ਿੰਦਗੀ ਨੂੰ ਆਪ ਕਰਨਾ, ਬਣਾਉਣਾ ਆਪ ਆ। ਉਸੇ ਬੇਸ 'ਤੇ ਮੈਨੂੰ ਇੱਦਾਂ ਲੱਗਦਾ, ਮੈਂ ਅੱਜ ਮਾਣ ਮਹਿਸੂਸ ਕਰਦੀ ਹਾਂ, ਮੇਰੇ ਬੱਚੇ ਬਹੁਤ ਵਧੀਆ ਵੈਲ ਸੈੱਟ ਨੇ, ਵਧੀਆ ਉਹ ਕੰਮ ਕਰਦੇ ਨੇ ਵਧੀਆ। ਅਤੇ ਇੱਕ ਮੈਂ ਐਂ ਸੋਚਦੀ ਹੁੰਦੀ ਸੀ ਵੀ ਉਹਨਾਂ ਨੂੰ ਇਨਸਾਨ ਵਧੀਆ ਬਣਾਉਣਾ, ਵੀ ਇਨਸਾਨ ਵਧੀਆ ਬਣ ਜਿਓ, ਪੜ੍ਹਨਾ ਵੀ ਜੇ ਨਹੀਂ ਪੜ੍ਹਨਾ ਹੈਗਾ ਤੁਹਾਡੀ ਮਰਜ਼ੀ ਆ।
ਬਸ।
ਤੁਸੀਂ ਜੇ ਕੰਮ ਕਰਕੇ ਦੂਜਾ, ਅਸੀਂ ਵੀ ਤਾਂ ਉੱਦਾਂ ਕੰਮ ਕਰਕੇ ਖਾ ਹੀ ਲਿਆ ਉੱਥੋਂ ਆ ਕੇ।
ਹੂੰ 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 ਹੂੰ
ਜੇ ਅਸੀਂ ਇੱਥੇ ਆਪਦਾ ਰੋਟੀ ਤੋਰੀ ਫੁਲਕਾ ਤੋਰ ਲਿਆ ਤਾਂ ਤੁਸੀਂ ਵੀ ਤੋਰ ਲੈਣਾ, ਪਰ ਇਨਸਾਨ ਵਧੀਆ ਬਣਿਓ ਜਿਹਦੇ ਵਿੱਚ ਸਮਾਜ ਦੇ ਵਿੱਚ ਤੁਹਾਡਾ ਨਾਂ ਹੋਵੇ, ਤੁਹਾਨੂੰ ਐ ਕਹਿਣ ਵੀ ਹਾਂ ਇਹ ਕਿਸੇ ਕੰਮ ਆਉਣ ਵਾਲੇ ਨੇ, ਉੱਦਾਂ ਹੈਗਾ।
ਬਿਲਕੁਲ। ਹਾਂ। ਹੂੰ।
ਅਤੇ ਮੇਰੇ ਬੱਚੇ ਠੀਕ,
ਜਿਹੜਾ ਕਿ ਤੁਸੀਂ ਜੋ ਕੁਝ ਤੁਸੀਂ ਕਰਦੇ ਹੋ ਇਸ ਲਈ ਨੂੰ ਅੱਗੇ ਤੋਰਦੇ ਜਾਣ, ਤੋਰਦੇ ਆ।
ਹਾਂਜੀ, ਉਹ ਤੋਰਦੇ ਆ। ਮੇਰੀ ਛੋਟੀ ਬੇਟੀ ਤਾਂ ਕਾਫੀ ਐਕਟਿਵਲੀ ਕੰਮ ਕਰਦੀ ਆ। ਵੱਡੇ ਚਲੋ ਜੇ ਐਕਟਿਵਲੀ ਨਹੀਂ ਕੰਮ ਕਰਦੇ, ਪਰ ਉਹ ਪਿੱਛੇ ਸਪੋਰਟ ਵਾਂਗੂ ਉਹ ਸਾਰਾ ਉੱਦਾਂ ਕਰਦੇ, ਸਾਡੇ ਨਾਲ ਖੜ੍ਹੇ ਆ।
ਬੈਕ ਬੈਕ।
ਇੱਥੇ ਅਸੀਂ ਜਿੰਨੇ ਪ੍ਰੋਗਰਾਮ ਕਰਦੇ ਆ, ਮੇਰੇ ਬੱਚੇ ਮੇਰੇ ਨਾਲ ਹੁੰਦੇ ਨੇ, ਉਹ ਮੂਹਰੇ ਹੋ ਕੇ ਆਉਂਦੇ ਆ, ਸਾਡੀ ਘਰੋਂ ਵੀ ਹੈਲਪ ਕਰਦੇ ਆ ਸਾਰੇ ਤਰ੍ਹਾਂ ਦੀ। ਹਾਂਜੀ
ਪਰਮਿੰਦਰ ਜੀ, ਮੈਂ ਦੁਆ ਕਰਦਾ ਤੁਸੀਂ ਇਸੇ ਤਰ੍ਹਾਂ ਹੀ ਹੋਰ ਆਉਣ ਵਾਲੇ ਸਮੇਂ 'ਚ ਵਧੀਆ ਕੰਮ ਕਰਦੇ ਰਹੋ। ਅਤੇ ਅੱਜ ਤੁਸੀਂ ਮੇਰੇ ਅੱਧ ਬੋਲ ਚੱਲ ਕੇ ਆ ਗਏ ਅਤੇ ਤੁਹਾਡੀ ਨਵੀਂ ਇਸ ਜ਼ਰਦ ਰੰਗ ਦਾ ਮੌਸਮ ਪੁਸਤਕ 'ਤੇ ਮੈਂ ਜੀ ਆਇਆਂ ਕਹਿਣਾ, Kala De Aang Sang ਵੱਲੋਂ ਤੁਹਾਨੂੰ ਮੁਬਾਰਕਬਾਦ ਦਿੰਦੇ ਹਾਂ।
ਹਾਂਜੀ
ਅਤੇ ਆਉਣ ਵਾਲੇ ਸਮੇਂ 'ਚ ਜਦੋਂ ਇਹ 'ਤੇ ਗੋਸ਼ਟੀ ਗੱਲਬਾਤ ਹੋਊ ਤਾਂ ਬੜੀ ਸ਼ਿੱਦਤ ਨਾਲ ਹਿੱਸਾ ਪਾਵਾਂਗੇ ਆਪਾਂ।
ਹਾਂਜੀ ਹਾਂਜੀ, ਆਪਾਂ 6 ਜੁਲਾਈ ਨੂੰ ਸੋਚ ਰਹੇ ਹਾਂ ਵੀ ਇਹਦੇ ਥੋੜ੍ਹਾ ਜਿਹਾ ਗੱਲਬਾਤ ਕਰ ਲਾਂਗੇ, ਕਿਉਂਕਿ ਮੈਨੂੰ ਇੱਦਾਂ ਲੱਗਦਾ ਵੀ ਮੇਰੀ ਕਿਤਾਬ ਵਾਲੀ ਗੱਲ ਨਹੀਂ, ਜੇ ਕਿਤਾਬ 'ਤੇ ਗੱਲ ਹੋਊਗੀ ਤਾਂ ਸਾਡੇ ਸਮਾਜ ਦੀ ਗੱਲ ਹੋਊਗੀ, ਜੇ ਇਸ ਸਮਾਜ ਦੀ ਗੱਲ ਹੋਊਗੀ ਤਾਂ ਬਹੁਤ ਸਾਰੇ ਲੋਕਾਂ ਨੂੰ ਇਸ ਗੱਲਾਂ ਦਾ ਪਤਾ ਲੱਗੂਗਾ ਵੀ ਇਹ ਕੁਛ ਵਾਪਰ ਰਿਹਾ ਇੱਥੇ।
ਬਿਲਕੁਲ ਬਿਲਕੁਲ। ਸਮਾਜ ਦੀ ਗੱਲ ਹੋਊ।
ਕਿਉਂਕਿ ਅਸੀਂ ਤਾਂ ਰੋਟੀ ਰੋਜੀ ਦੇ ਮਗਰ ਭੱਜੇ ਨੱਠੇ ਫਿਰਦੇ ਹਾਂ, ਬਹੁਤੇ ਲੋਕ ਨੇ ਜਿਹੜੇ ਅਸੀਂ ਤਾਂ ਉਹੀ ਪੂਰੀ ਕਰਨ ਦੇ ਵਿੱਚ ਉਹਨਾਂ ਕੋਲ ਟਾਈਮ ਨਹੀਂ ਹੁੰਦਾ। ਅਤੇ ਮੈਂ ਇਹ ਕਿਤਾਬ ਨੂੰ ਸਰਲ ਸਾਦਾ ਰੂਪ ਦੇ ਵਿੱਚ ਲੋਕਾਂ ਦੀ ਕਿਤਾਬ ਬਣਾ ਕੇ ਮੈਂ ਇਹ ਉਹਨਾਂ ਦੇ।
ਬਿਲਕੁਲ, ਬਹੁਤ ਬਹੁਤ ਆਮ ਆਮ ਸਮਝ 'ਚ ਆਉਣ ਵਾਲੀ।
ਹਾਂਜੀ
ਤੁਸੀਂ ਸਵਾਲ ਖੜ੍ਹੇ ਕਰੇ ਆ, ਜਦੋਂ ਸਵਾਲ ਖੜ੍ਹਾ ਹੁੰਦਾ ਤਾਂ ਉਹਦੇ ਆਨਸਰ ਲੱਭੇ ਜਾਂਦੇ ਨੇ।
ਹਾਂਜੀ
ਜਾਂ ਤੁਸੀਂ ਅੱਜ ਆਏ, ਤੁਹਾਡਾ ਬਹੁਤ ਬਹੁਤ ਧੰਨਵਾਦ,
ਹਾਂਜੀ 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 ਹਾਂਜੀ, ਮੈਂ ਪੰਜਾਬੀ ਚੈਨਲ ਦਾ ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਤੁਸੀਂ ਮੈਨੂੰ ਲੋਕਾਂ ਦੇ ਰੂਬਰੂ ਕੀਤਾ। Thank you.
ਮਿਹਰਬਾਨੀ। ਅੱਜ ਪ੍ਰੋਗਰਾਮ ਨੂੰ ਇੱਥੇ ਹੀ ਸੰਪੂਰਨ ਕਰਦੇ ਹਾਂ। ਆਉਣ ਵਾਲੇ ਸਮੇਂ ਦੇ ਵਿੱਚ ਫੇਰ ਆਉਂਦੇ ਹਾਂ ਇੱਕ ਇਸੇ ਤਰ੍ਹਾਂ ਦੀ ਵਧੀਆ ਕਲਾਮਈ ਸ਼ਖਸੀਅਤ ਦੇ ਨਾਲ ਗੱਲਬਾਤ ਕਰਨ ਲਈ। ਉਦੋਂ ਤੱਕ ਮੋਹਨ ਗਿੱਲ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।